Waheguru ji ਕਾ ਖਾਲਸਾ, waheguru ji ਕੀ ਫਤਿਹ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦਾ ਕਲਿਆਣ ਕਰਦੇ ਕਰਦੇ ਸੈਦਪੁਰ ਪਹੁੰਚੇ। ਗੁਰੂ ਜੀ ਨੇ ਸੈਦਪੁਰ ਵਿਖੇ ਲੋਕਾਂ ਨੂੰ ਚੰਗੇ ਕਰਮ ਕਰਨ ਤੇ ਪਰਮਾਤਮਾ ਦੇ ਨਾਮ ਨਾਲ ਜੁੜਨ ਦੇ ਉਪਦੇਸ਼ ਦਿੱਤੇ ਤੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣ ਕੇ ਬੜੀ ਸੰਗਤ ਪਰਮਾਤਮਾ ਦੇ ਨਾਮ ਨਾਲ ਜੁੜ ਗਈ। ਕੁਝ ਦਿਨਾਂ ਬਾਅਦ ਸੈਦਪੁਰ ਦੇ ਲੋਕਾਂ ਨੂੰ ਅਚਾਨਕ ਇੱਕ ਖਬਰ ਪਹੁੰਚੀ ਕਿ ਬਾਬਰ ਕਾਬਲ ਤੋਂ ਚੜ੍ਹਾਈ ਕਰਕੇ ਪਠਾਨਾਂ ਉੱਤੇ ਹਮਲਾ ਕਰਨ ਦੇ ਲਈ ਆ ਰਿਹਾ ਹੈ। ਤਾਂ ਹਮਲਾ ਹੋਣ ਦੀ ਖਬਰ ਸੁਣ ਕੇ ਸੈਦਪੁਰ ਵਿੱਚ ਜਿਹੜੇ ਬਾਕੀ ਸੰਤ ਸਨ, ਉਹ ਉੱਥੋਂ ਚਲੇ ਗਏ, ਪਰ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਉੱਥੇ ਹੀ ਰਹੇ ਤੇ ਲੋਕਾਂ ਨੂੰ ਹੌਸਲਾ ਰੱਖਣ ਤੇ ਨਿਡਰ ਹੋ ਕੇ ਇਸ ਮੁਸ਼ਕਲ ਘੜੀ ਦਾ ਸਾਹਮਣਾ ਕਰਨ ਲਈ ਉਪਦੇਸ਼ ਦਿੰਦੇ ਰਹੇ, ਕਿਉਂਕਿ ਹਮਲੇ ਦੀ ਮਾੜੀ ਖਬਰ ਸੁਣ ਕੇ ਪਿੰਡ ਦੇ ਲੋਕ ਪੂਰੀ ਤਰ੍ਹਾਂ ਡਰੇ ਹੋਏ ਸਨ। ਕੁਝ ਹੀ ਦਿਨਾਂ ਵਿੱਚ ਬਾਬਰ ਨੇ ਪਠਾਨਾਂ ਉੱਤੇ ਹਮਲਾ ਕਰ ਦਿੱਤਾ। ਹਮਲਾ ਹੋਣ ਨਾਲ ਹਰ ਜਗ੍ਹਾ ਤਬਾਹੀ ਮੱਚ ਗਈ, ਸ਼ਰੇਆਮ ਕਤਲੇਆਮ ਹੋਣ ਲੱਗਾ ਤੇ ਇਸ ਹਮਲੇ ਵਿੱਚ ਕਈ ਸਾਰੇ ਲੋਕਾਂ ਦੀ ਜਾਨ ਚਲੀ ਗਈ, ਪਰ ਜਿਹੜੀਆਂ ਇਸਤਰੀਆਂ, ਬੱਚੇ, ਬਜ਼ੁਰਗ ਤੇ ਨੌਜਵਾਨ ਬਚ ਗਏ, ਉਹਨਾਂ ਨੂੰ ਕੈਦੀ ਬਣਾ ਲਿਆ ਗਿਆ। ਸੈਦਪੁਰ ਦੇ ਲੋਕਾਂ ਦੇ ਨਾਲ ਹੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੂੰ ਵੀ ਕੈਦ ਕਰ ਲਿਆ ਗਿਆ ਤੇ ਸਾਰਿਆਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਕੁਝ ਸਮੇਂ ਬਾਅਦ ਬਾਬਰ ਦਾ ਇੱਕ ਸਿਪਾਹੀ ਜੇਲ੍ਹ ਦੇ ਅੰਦਰ ਆਇਆ। ਇਹ ਸਾਰੇ ਕੈਦੀਆਂ ਦੇ ਸਾਹਮਣੇ ਆਟਾ ਪੀਸਣ ਵਾਲੀਆਂ ਚੱਕੀਆਂ ਰਖਵਾ ਰਿਹਾ ਸੀ ਤੇ ਸਾਰੇ ਕੈਦੀਆਂ ਨੂੰ ਕਿਹਾ ਕਿ ਬਾਦਸ਼ਾਹ ਦਾ ਹੁਕਮ ਹੈ ਕਿ ਸਾਰੇ ਕੈਦੀਆਂ ਕੋਲੋਂ ਆਟਾ ਪਿਸਵਾਇਆ ਜਾਵੇ। ਤਾਂ ਸਿਪਾਹੀ ਦੇ ਮੂੰਹੋਂ ਇਹ ਗੱਲ ਸੁਣ ਕੇ ਸਾਰੇ ਕੈਦੀਆਂ ਨੇ ਹੱਥ ਨਾਲ ਆਪੋ ਆਪਣੀਆਂ ਚੱਕੀਆਂ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ ਤੇ ਆਟਾ ਪੀਸਣ ਲੱਗ ਗਏ। ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੱਕੀ ਨਹੀਂ ਚਲਾਈ, ਕਿਉਂਕਿ ਉਹ ਉਸ ਸਮੇਂ ਪਰਮਾਤਮਾ ਦੀ ਭਗਤੀ ਵਿੱਚ ਲੀਨ ਸਨ। ਤਾਂ ਗੁਰੂ ਜੀ ਨੂੰ ਚੱਕੀ ਨਾ ਚਲਾਉਂਦਿਆਂ ਹੋਇਆਂ ਦੇਖ ਕੇ ਬਾਬਰ ਦੇ ਸਿਪਾਹੀ ਨੂੰ ਗੁੱਸਾ ਆ ਗਿਆ ਤੇ ਉਹ ਜਿਵੇਂ ਹੀ ਗੁਰੂ ਜੀ ਨੂੰ ਮਜਬੂਰ ਕਰਨ ਲਈ ਅੱਗੇ ਵਧਿਆ ਤਾਂ ਉੱਥੇ ਕੁਝ ਅਜਿਹਾ ਹੋਇਆ ਜਿਸ ਨੂੰ ਦੇਖ ਕੇ ਬਾਬਰ ਦਾ ਸਿਪਾਹੀ ਵੀ ਘਬਰਾ ਗਿਆ। ਜਿਹੜੀ ਚੱਕੀ ਗੁਰੂ ਜੀ ਦੇ ਸਾਹਮਣੇ ਰੱਖੀ ਗਈ ਸੀ, ਉਹ ਚੱਕੀ ਗੁਰੂ ਜੀ ਦੇ ਆਸ਼ੀਰਵਾਦ ਨਾਲ ਆਪਣੇ ਆਪ ਹੀ ਘੁੰਮਣ ਲੱਗ ਪਈ ਤੇ ਗੁਰੂ ਜੀ ਦੇ ਇਸ ਕੌਤਕ ਨੂੰ ਦੇਖ ਸਾਰੇ ਲੋਕ ਦੰਗ ਰਹਿ ਗਏ ਤੇ ਗੁਰੂ ਜੀ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਹੋ ਗਏ। ਬਾਬਰ ਦਾ ਸਿਪਾਹੀ ਘਬਰਾਇਆ ਹੋਇਆ ਬਾਬਰ ਕੋਲੇ ਪਹੁੰਚ ਗਿਆ ਤੇ ਕਹਿਣ ਲੱਗਿਆ ਕਿ ਬਾਦਸ਼ਾਹ ਜੀ, ਸਾਰੇ ਕੈਦੀ ਜੇਲ੍ਹ ਵਿੱਚ ਆਟਾ ਪੀਸ ਰਹੇ ਹਨ, ਪਰ ਇਹਨਾਂ ਕੈਦੀਆਂ ਵਿੱਚ ਇੱਕ ਸੰਤ ਵੀ ਹਨ ਜਿਨ੍ਹਾਂ ਦੀ ਚੱਕੀ ਆਪਣੇ ਆਪ ਚੱਲ ਰਹੀ ਹੈ। ਤਾਂ ਬਾਬਰ ਸਿਪਾਹੀ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਤੇ ਇਸ ਕੌਤਕ ਨੂੰ ਆਪਣੀ ਅੱਖੀਂ ਦੇਖਣ ਲਈ ਜੇਲ੍ਹ ਵਿੱਚ ਚਲਾ ਗਿਆ। ਜੇਲ੍ਹ ਵਿੱਚ ਪਹੁੰਚ ਕੇ ਬਾਬਰ ਨੇ ਗੁਰੂ ਜੀ ਦੇ ਇਸ ਕੌਤਕ ਨੂੰ ਜਦੋਂ ਆਪਣੀ ਅੱਖੀਂ ਦੇਖਿਆ ਤਾਂ ਸਤਿਗੁਰ ਜੀ ਅੱਗੇ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਸਲਾਮ ਕਰਨ ਤੋਂ ਬਾਅਦ ਆਖਣ ਲੱਗਾ ਕਿ ਹੇ ਪੀਰ ਪੈਗੰਬਰ ਜੀ, ਸਾਨੂੰ ਮਾਫ਼ ਕਰ ਦਿਓ, ਕਿਉਂਕਿ ਸਾਡੇ ਕਰਕੇ ਤੁਹਾਨੂੰ ਸੰਤਾਂ ਨੂੰ ਕਸ਼ਟ ਉਠਾਉਣਾ ਪਿਆ ਹੈ। ਕਿਰਪਾ ਕਰਕੇ ਤੁਸੀਂ ਸਾਡੇ ਨਾਲ ਸਾਡੇ ਦਰਬਾਰ ਵਿੱਚ ਚੱਲੋ ਤੇ ਸਾਨੂੰ ਆਪਣੀ ਸੇਵਾ ਕਰਨ ਦਾ ਮੌਕਾ ਦਿਓ। ਗੁਰੂ ਨਾਨਕ ਦੇਵ ਜੀ ਨੇ ਬਾਬਰ ਨੂੰ ਕਿਹਾ ਕਿ ਸਾਨੂੰ ਇਹ ਸਭ ਦੀ ਲੋੜ ਨਹੀਂ, ਕਿਉਂਕਿ ਅਸੀਂ ਤਾਂ ਪਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦੇ ਹਾਂ। ਤੂੰ ਇੱਕ ਵਾਰੀ ਜਾ ਕੇ ਦੇਖ ਕਿ ਤੇਰੀ ਸੈਨਾ ਨੇ ਬਾਹਰ ਕਿਸ ਤਰ੍ਹਾਂ ਤਬਾਹੀ ਮਚਾਈ ਹੋਈ ਹੈ, ਬੇਕਸੂਰ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਕਰ ਦਿੱਤਾ ਹੈ। ਤੇਰੇ ਤੋਂ ਪਹਿਲਾਂ ਜਿਹੜੇ ਇੱਥੇ ਰਾਜ ਕਰਦੇ ਸੀ ਉਹ ਕਿੱਥੇ ਗਏ? ਇਸ ਸਮੇਂ ਨੇ ਕਈ ਸਾਰੇ ਵੱਡੇ ਵੱਡੇ ਸੂਰਮਿਆਂ ਦੇ ਤਖਤ ਪਲਟਾ ਦਿੱਤੇ ਹਨ। ਅੱਜ ਤੂੰ ਜਿੱਤਿਆ ਹੈ, ਕੱਲ੍ਹ ਨੂੰ ਕੋਈ ਹੋਰ ਜਿੱਤੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਬਾਬਰ ਗਹਿਰੀ ਸੋਚ ਵਿੱਚ ਪੈ ਗਿਆ ਤੇ ਗੁਰੂ ਜੀ ਨੂੰ ਆਖਣ ਲੱਗਾ ਕਿ ਗੁਰੂ ਜੀ, ਮੈਨੂੰ ਹੁਕਮ ਦਿਓ ਕਿ ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ ਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਸਾਨੂੰ ਤਾਂ ਪਰਮਾਤਮਾ ਨੇ ਆਪਣਾ ਸੰਦੇਸ਼ ਲੋਕਾਂ ਤੱਕ ਪਹੁੰਚਾਉਣ ਲਈ ਇਸ ਦੁਨੀਆ 'ਤੇ ਭੇਜਿਆ ਹੋਇਆ ਹੈ ਤੇ ਅਸੀਂ ਸਿਰਫ ਪਰਮਾਤਮਾ ਦੇ ਤੋਹਫਿਆਂ ਦਾ ਹੀ ਆਨੰਦ ਲੈਂਦੇ ਹਾਂ। ਜਿਹੜਾ ਇਨਸਾਨ ਪਰਮਾਤਮਾ ਦੇ ਦਿੱਤੇ ਤੋਹਫਿਆਂ ਨੂੰ ਤਿਆਗਦਾ ਹੈ, ਉਹ ਕਿਸੇ ਜੋਗਾ ਵੀ ਨਹੀਂ ਰਹਿੰਦਾ। ਸਤਿਗੁਰ ਜੀ ਦੇ ਉਪਦੇਸ਼ ਨੂੰ ਸੁਣ ਕੇ ਬਾਬਰ ਗੁਰੂ ਜੀ ਨੂੰ ਕਹਿਣ ਲੱਗਾ ਕਿ ਹੇ ਸਤਿਗੁਰ ਜੀ, ਮੈਨੂੰ ਮਾਰਗ ਦਿਖਾਓ ਕਿ ਮੈਂ ਕਿਵੇਂ ਆਪਣੇ ਜੀਵਨ ਨੂੰ ਸਹੀ ਰਾਹ ਦੇ ਉੱਤੇ ਪਾ ਸਕਦਾ ਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਕਿਸੇ ਨਾਲ ਵੀ ਅਨਿਆਏ ਨਾ ਕਰੋ, ਸੱਚ ਬੋਲੋ ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਗਲਤੀਆਂ ਨੂੰ ਕੋਈ ਮਾਫ਼ ਕਰ ਦੇਵੇ ਤਾਂ ਤੁਸੀਂ ਵੀ ਦੂਸਰਿਆਂ ਦੀਆਂ ਗਲਤੀਆਂ ਨੂੰ ਮਾਫ਼ ਕਰਨਾ ਸਿੱਖੋ। ਬਾਬਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸ ਨੇ ਸਾਰਿਆਂ ਹੀ ਕੈਦੀਆਂ ਨੂੰ ਆਜ਼ਾਦ ਕਰ ਦਿੱਤਾ ਅਤੇ ਸੈਦਪੁਰ ਦੇ ਬੇਕਸੂਰ ਲੋਕਾਂ ਨੂੰ ਆਜ਼ਾਦ ਕਰਵਾ ਕੇ ਗੁਰੂ ਜੀ ਅੱਗੇ ਚਲੇ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਜਾਣਦੇ ਹੋ ਕਿ ਜਿੱਥੇ ਇਹ ਘਟਨਾ ਘਟੀ ਸੀ, ਉਸ ਜਗ੍ਹਾ 'ਤੇ ਹੁਣ ਚੱਕੀ ਸਾਹਿਬ ਨਾਮ ਦਾ ਗੁਰਦੁਆਰਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਹਮੇਸ਼ਾ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ waheguru ji, ਮੈਨੂੰ ਇਹ ਬੁੱਧੀ ਬਖਸ਼ੋ ਕਿ ਜੋ ਵੀ ਕੁਝ ਤੁਸੀਂ ਮੈਨੂੰ ਦੇਵੋ, ਮੈਂ ਉਸੇ ਵਿੱਚ ਸੰਤੁਸ਼ਟ ਰਹਾਂ ਅਤੇ ਮੇਰਾ ਮਨ ਆਸੇ ਪਾਸੇ ਨਾ ਭਟਕੇ। Waheguru ji ਕਾ ਖਾਲਸਾ, waheguru ji ਕੀ ਫਤਿਹ।